ਜਿਹੜੇ ਕਿ ਤੀਹ ਲੱਖ ਦੀ ਲਾਗਤ ਦੇ ਨਾਲ ਉਹ ਜਿਹੜੇ ਅੱਜ ਬਲਾਚੌਰ ਵਾਸੀ, ਸ਼ਹਿਰ ਵਾਸੀਆਂ ਦੇ ਜਿਹੜੇ ਸਫਾਈ ਦੇ ਕੰਮਾਂ ਦੇ ਲਈ ਜਿਹੜੇ ਕਿ ਅੱਜ ਦਿੱਤੇ ਗਏ ਹੈ। ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਕਵਰੇਜ ਕਰਨ ਵਾਸਤੇ ਇੱਥੇ ਪਹੁੰਚੇ ਹੈ। ਮੇਰੇ
ਭਾਰਤ ਮਿਸ਼ਨ ਹੇਠ ਸਾਨੂੰ ਮਤਲਬ ਕਿ ਤੀਹ ਲੱਖ ਦੇ ਕਰੀਬ ਸਾਨੂੰ ਡਿਫਰੈਂਟ ਇਕਵਿਪਮੈਂਟਸ ਮਿਲੇ ਆ, ਜਿਨ੍ਹਾਂ 'ਚ ਵੀਹ ਰਿਕਸ਼ੇ ਰੇਹੜੀਆਂ ਆ, ਇੱਕ ਟਰੈਕਟਰ ਵਿਦ ਲੋਡਰ ਆ ਤੇ ਇੱਕ ਸੀਵਿੰਗ ਮਸ਼ੀਨ ਆ ਤੇ ਆਪਣੇ ਇੱਕ ਦੋ ਟਾਟਾ ਏਸ ਵਹੀਕਲ ਆ।
ਮੈਂ ਖਾਸ ਤੌਰ ਤੇ ਪਹਿਲਾਂ ਵੀ ਕਿਹਾ ਔਰ ਹੁਣ ਵੀ ਕਹਿੰਦੀ ਹਾਂ ਕਿ ਸਾਰੇ ਜਿਹੜੇ ਸਫਾਈ ਸੇਵਕ ਤਾਂ ਆਪਣਾ ਧਿਆਨ ਨਾਲ ਜਿਹੜੀ ਕਿ ਸ਼ਹਿਰ ਦੀ ਸਫਾਈ ਕਰਦੇ ਆ, ਉਸ ਦੇ ਨਾਲ ਨਾਲ ਸਾਰੇ ਜਿਹੜੇ ਦਫ਼ਤਰ ਵਾਲਿਆਂ ਨੂੰ, ਉਹਨਾਂ ਨੂੰ ਵੀ ਬੇਨਤੀ ਹੈ ਕਿ ਇਹ ਸ਼ਹਿਰ ਦੀ ਸਫਾਈ ਦਾ ਧਿਆਨ ਰੱਖਣਾ ਚਾਹੀਦਾ। ਮੈਂ ਇੱਥੇ ਨਗਰ ਕੌਂਸਲ ਪਹੁੰਚੀ, ਉਹਦੇ ਨਾਲ ਮੇਰੀ ਸਾਰੀ ਆਮ ਆਦਮੀ ਪਾਰਟੀ ਦੀ ਜਿਹੜੀ ਟੀਮ ਹੈ ਬਲਾਚੌਰ ਦੀ, ਉਹ ਵੀ ਸਾਰੇ ਇੱਥੇ ਮੌਜੂਦ ਹੈ। ਸਾਰੇ ਆਪਣੇ ਨਗਰ ਕੌਂਸਲ ਦੇ ਸਾਰੇ ਅਫਸਰ ਸਾਹਿਬਾਨ, ਜਿੰਨੇ ਵੀ ਮੁਲਾਜ਼ਮ ਹੈ, ਉਹ ਵੀ ਇੱਥੇ ਹੈ। ਮੇਰੀਆਂ ਭੈਣਾਂ ਸਫਾਈ ਸੇਵਕ ਜਿਹੜੇ ਸਫਾਈ ਦਾ ਕੰਮ ਕਰਦੇ ਆ, ਉਹ ਵੀ ਮੌਜੂਦ ਹੈ ਔਰ ਜਿਹੜੇ ਇੱਥੇ ਔਜ਼ਾਰ ਦਿੱਤੇ ਗਏ ਹੈ।
ਵੀਹ ਰਿਕਸ਼ੇ ਰੇਹੜੀਆਂ ਆ, ਇੱਕ ਟਰੈਕਟਰ ਵਿਦ ਲੋਡਰ ਆ ਤੇ ਇੱਕ ਸੀਵਿੰਗ ਮਸ਼ੀਨ ਆ ਤੇ ਆਪਣੇ ਇੱਕ ਦੋ ਟਾਟਾ ਏਸ ਵਹੀਕਲ ਆ, ਜਿਹੜੀ ਕਿਉਂਕਿ ਕਈ ਵਾਰੀ ਹੁੰਦਾ ਸੀ ਕਿ ਸਾਡੇ ਸਫਾਈ ਸੇਵਕਾਂ ਨੂੰ ਕਿਸੇ ਜਿੱਦਾਂ ਮਤਲਬ ਕਿ ਰਿਕਸ਼ੇ ਰੇਹੜੀ ਦੀ ਕਮੀ ਜਾਂ ਕੋਈ ਜਿਵੇਂ ਕਹਿ ਲਓ ਟਾਟਾ ਏਸ ਜਿੱਥੇ ਕੋਈ ਡੰਪ ਲੱਗਾ, ਅੱਗੇ ਜਿਵੇਂ ਸੁਚਾਰੂ ਢੰਗ ਨੂੰ ਹੋਰ ਕਰਨ ਲਈ ਇਹਦੇ ਨਾਲ ਸਾਡੀ ਜਿਹੜੀ ਹੈਗੀ ਆ ਰਿਸੋਰਸ ਸਾਡੇ ਪੂਰੇ ਹੋ ਜਾਂਦੇ ਆ ਇਹਦੇ ਨਾਲ, ਤੇ ਇਹਨਾਂ ਸਾਡਾ ਮਤਲਬ ਕਿ ਹੋਰ ਇੰਪਰੂਵਮੈਂਟ ਦੇਖਣ ਨੂੰ ਮਿਲੇਗੀ ਸਾਡੀ।